ਬਾਬੀਹਾ ਪ੍ਰਿਉ ਪ੍ਰਿਉ ਕਰੇ ਜਲ ਨਿਧਿ ਪ੍ਰੇਮ ਪਿਆਰ। ਗੁਰ ਮਿਲੈ ਸੀਤਲ ਜਲ ਪਾਇਆ ਸਭ ਦੂਖ ਨਿਵਾਰਣਹਾਰ।
ਜਿਵੇਂ ਬਬੀਹਾ ਪ੍ਰਿਉ ਪ੍ਰਿਉ ਕਰਦਾ ਹੈ, ਪਿਆਸ ਲੱਗੀ ਤੇ ਕਹਿੰਦੇ ਨੇ ਬਬੀਹਾ ਜਾਨਵਰ ਹੈ ਜਿਹੜਾ ਉਹ ਕਰਦਾ ਹੈ। ਅਸਲ 'ਚ ਜਾਨਵਰ ਤਾਂ ਬਬੀਹਾ ਹੈ ਕਿ ਨਹੀਂ ਹੈ, ਹੰਸ ਦਾ ਪਤਾ ਨਹੀਂ ਹੈ ਕਿ ਨਹੀਂ ਹੈ, ਮੋਤੀ ਖਾਂਦਾ ਕਿ ਨਹੀਂ ਖਾਂਦਾ ਦੇਖਿਆ ਨਹੀਂ ਕਿਸੇ ਨੇ। ਪਰ ਮਨ ਬਾਬੀ ਹੈ। ਜਦੋਂ ਮਨ ਬਾਬੀ ਹੋ ਜਾਂਦਾ ਉਹ ਪ੍ਰਿਉ ਪ੍ਰਿਉ ਪ੍ਰੇਮ ਪ੍ਰੇਮ ਕਰਦਾ। ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਪਣੇ ਪ੍ਰੀਤਮ ਦਾ ਹੀ ਜਾਪ ਕਰਦਾ ਹਰ ਵੇਲੇ, ਉਹਦੇ ਨਾਲ ਮਿਲਣ ਦੀ ਇੱਛਾ ਰੱਖਦਾ। ਜਲ ਨੇ ਤਾਂ ਪ੍ਰੇਮ ਪਿਆਰ, ਉਹ ਜਲ ਨੇ ਦਾ ਸਤਿਗੁਰੇ ਜਲ ਨੇ ਦਾ, ਉਹਦੇ ਨਾਲ ਪ੍ਰੇਮ ਪਿਆਰ ਹੈ। ਸਤਿਗੁਰ ਅੰਮ੍ਰਿਤ ਸਰੋਵਰ ਹੈ, ਜਲ ਨੇ ਦਾ ਜਿਹੜਾ ਅੰਮ੍ਰਿਤ ਸਰੋਵਰ ਹੈ, ਉਹਦੇ ਨਾਲ ਪ੍ਰੇਮ ਹੈ। ਜੇ ਸਤਿਗੁਰ ਮਿਲ ਜਵੇ ਤਾਂ ਜਲ ਨਿਧ ਮਿਲ ਜਵੇ। ਇਹਦੀ ਜਲਣ ਚਲੀ ਜਾਵੇ, ਜੇ ਜਲ ਮਿਲ ਜਾਵੇ ਤਾਂ ਅੰਦਰ ਵਾਲੀ ਜਲਣ ਹੈ ਜਿਹੜੀ ਤ੍ਰਿਸ਼ਨਾ ਦੀ ਜਲਣ, ਉਹ ਦੂਰ ਹੋ ਜਾਵੇ। ਗੁਰ ਮਿਲੇ ਸ਼ੀਤਲ ਜਲ ਪਾਇਆ, ਜਿਨ੍ਹਾਂ ਨੂੰ ਉਹਨਾਂ ਦਾ ਮੂਲ ਨਾਲ ਜੁੜ ਗਏ, ਜਿਹੜੇ ਆਪਣੇ ਮੂਲ ਨਾਲ, ਉਹਨਾਂ ਨੂੰ ਸੀਤਲ ਜਲ ਮਿਲ ਗਿਆ। ਸਭ ਦੁੱਖ ਵਿਸਾਰਨ ਹਾਰ, ਦੁਨਿਆਵੀ ਜਿੰਨੇ ਦੁੱਖ ਸੀਗੇ ਮਾਇਆ ਦੇ ਸਾਰੇ ਹੀ ਭੁੱਲ ਗਏ, ਮਾਇਆ ਹੀ ਭੁੱਲ ਗਈ, ਮਾਇਆ ਛੁੱਟ ਗਈ, ਮਾਇਆ ਦੀ ਲੋੜ ਹੀ ਨਹੀਂ ਰਹੀ। ਹਾਂਜੀ।
ਤਿਸ ਚੂਕੈ ਸਹਜ ਊਪਜੈ ਚੂਕੈ ਕੂਕ ਪੁਕਾਰ। ਨਾਨਕ ਗੁਰਮੁਖੀ ਸ਼ਾਂਤੀ ਹੋਏ ਨਾਮ ਰਖੋ ਉਰ ਧਾਰਿ।
ਤਿਸ ਚੁੱਕਾ, ਤਿਸ ਜਿਹੜੀ ਪਿਆਸ ਹੈ, ਤਿਸ ਦਾ ਅਰਥ ਤੇ ਪਿਆਸ ਹੈ। ਚੁੱਕਾ ਜਿਹੜੀ ਤ੍ਰਿਸ਼ਨਾ ਹੈ ਇਹ ਬੁਝ ਜਾਂਦੀ ਹੈ, ਤ੍ਰਿਸ਼ਨਾ ਪਿਆਸ ਜਿਹੜੀ ਹੈ ਉਹਨਾਂ ਦੀ ਦੂਰ ਹੋ ਜਾਂਦੀ ਹੈ। ਸਹਿਜ ਉਪਜੈ, ਜਿੰਨਾ ਚਿਰ ਤ੍ਰਿਸ਼ਨਾ ਹੈ ਓਨਾ ਚਿਰ ਸਹਿਜ ਨਹੀਂ ਹੈ। ਤ੍ਰਿਸ਼ਨਾ ਭੁੱਖ ਉਤਰ ਜਾਂਦੀ ਹੈ, ਮਨ ਟਿਕ ਜਾਂਦਾ। ਸਹਿਜ ਉਪਜੈ, ਕੂਕ ਪੁਕਾਰ ਜਿੰਨੀ ਹੈ, ਮਰ ਗਿਆ ਜਿਹੜਾ ਮਾਇਆ ਵਾਸਤੇ ਭਜਦੇ ਨੇ, ਸਾਰੀ ਚੁੱਪ ਖਤਮ ਹੋ ਜਾਂਦੀ ਹੈ। ਮਾਇਆ ਦੀ ਦੌੜ ਸਮਾਪਤ ਹੋ ਜਾਂਦੀ ਹੈ। ਜਿੰਨੀ ਕੂਕ ਪੁਕਾਰ ਮਾਇਆ ਦੀ ਦੌੜ ਵਿੱਚ ਹੈ, ਸੰਸਾਰੀ ਦੌੜ ਚੁੱਕ ਖਤਮ ਹੋ ਜਾਂਦੀ ਹੈ। ਨਾਨਕ ਗੁਰਮੁਖੀ ਸ਼ਾਂਤ ਹੋਏਗੀ, ਗੁਰਮੁਖਾਂ ਦੇ ਅੰਦਰ ਸ਼ਾਂਤੀ ਪੈਦਾ ਹੋ ਜਾਂਦੀ ਹੈ। ਨਾਮ ਰੱਖੋ ਉਰ ਧਾਰ।
ਨਾਮ ਰੱਖੋ ਉਰ ਧਾਰ।
ਜਦੋਂ ਹਿਰਦੇ ਵਿੱਚ ਨਾਮ ਜਿਹੜਾ ਹੈ ਗਿਆਨ ਹੈ ਧਾਰਨ ਕਰਕੇ ਰੱਖਦੇ ਨੇ ਤਾਂ ਉਹਨਾਂ ਦੇ ਅੰਦਰ ਸ਼ਾਂਤੀ ਰਹਿੰਦੀ ਹੈ। ਜੇ ਹਿਰਦੇ 'ਚ ਮਾਇਆ ਦੀ ਇੱਛਾ ਧਾਰਨ ਕੀਤੀ ਹੋਈ ਹੈ, ਅਸ਼ਾਂਤੀ ਰਹਿੰਦੀ ਹੈ। ਜਿਨ੍ਹਾਂ ਦੇ ਅੰਦਰ ਨਾਮ ਦੀ ਭੁੱਖ ਜਾਗ ਆਉਂਦੀ ਹੈ, ਨਾਮ ਦੀ ਵੀ ਇੱਛਾ ਰਹਿੰਦੀ ਹੈ, ਉਹਨਾਂ ਦੇ ਅੰਦਰ ਸ਼ਾਂਤੀ ਰਹਿੰਦੀ ਹੈ।
ਠੀਕ ਹੈ, ਉਹਨਾਂ ਨੇ ਨਾਮ ਨਾਲ ਆਪਣੇ ਮਨ ਨੂੰ ਬੰਨ੍ਹ ਕੇ ਰੱਖਿਆ ਹੋਇਆ ਹੈ ਜੀ।
ਗਿਆਨ ਮਿਲ ਗਿਆ, ਮਨ ਟਿਕ ਗਿਆ।
ਬਾਬੀਹਾ ਤੂੰ ਸੱਚ ਚਉ ਸੱਚੇ ਸੋ ਲਿਵ ਲਾਇ। ਬੋਲਿਆ ਤੇਰਾ ਥਾਇ ਪਵੈ ਗੁਰਮੁਖੀ ਹੋਏ ਅਲਾਏ।
ਬਾਬੀਹਾ ਤੂੰ ਸੱਚ ਚਾਹੋ, ਉਹ ਤੂੰ ਤਾਂ ਸੱਚ ਸਰੂਪ ਹੈ, ਤੂੰ ਨਹੀਂ ਮਰਦਾ ਕਦੇ ਵੀ। ਤੈਨੂੰ ਕਿੱਥੇ ਭੁਲੇਖਾ ਪੈ ਗਿਆ ਮੈਂ ਮਰ ਜਾਂਦਾ? ਤੂੰ ਜਾਂ ਸੌਂ ਜਾਂਦਾ ਨਾ, ਤੈਨੂੰ ਐਂ ਲੱਗਦਾ ਮੈਂ ਮਰ ਗਿਆ।
ਸੁੱਤਾ ਮਰਿਆ ਮਰਦਾ ਨਹੀਂ ਹੈਗਾ ਤੂੰ, ਸੌਣਾ ਮਰਦਾ ਨਹੀਂ ਹੁੰਦਾ, ਸੌਂਦਾ ਫਿਰ ਜਾਗਿਆ ਹੁੰਦਾ। ਬਾਬੀਆ ਤੂੰ ਸੱਚ ਚਾਹੋ ਸੱਚੇ ਸੌ ਲਿਵ ਲਾਏ, ਇਸ ਕਰਕੇ ਤੂੰ ਸੱਚੇ ਨਾਲ ਲਿਵ ਲਾ। ਸੱਚਾ ਕੌਣ? ਜਿਹੜਾ ਸੌਂਦਾ ਨਹੀਂ ਉਹ ਸੱਚਾ। ਜਿੰਨਾ ਚਿਰ ਸੌਂ ਜਾਂਦਾ ਓਨਾ ਚਿਰ ਸੱਚਾ ਝੂਠਾ ਹੈ। ਇਹ ਸੱਚਾ ਵੀ ਝੂਠਾ ਜਾਂ ਜਿੰਨਾ ਚਿਰ ਨੀਂਦ ਇਹਨੂੰ ਉਂਘ ਆਉਂਦੀ ਹੈ, ਤਾਂ ਉਂਘ ਆਉਣ ਤੇ ਹਟ ਜਾਂਦੀ ਹੈ, ਸੱਤ ਸਰੂਪ ਹੋ ਜਾਂਦਾ। ਹੋਰ ਕੁਝ ਵੀ ਨਹੀਂ ਫਰਕ ਹੈ। ਜਿਹਨੂੰ ਨੀਂਦ ਔਰ ਭੁੱਖ ਨਹੀਂ ਹੈ ਉਹ ਸੱਚਾ ਹੈ, ਜਿਹਨੂੰ ਨੀਂਦ ਔਰ ਭੁੱਖ ਹੈ ਉਹ ਸੱਚਾ ਨਹੀਂ, ਉਹ ਝੂਠਾ ਹੈ। ਨੀਂਦ ਔਰ ਭੁੱਖ ਦੀ ਦਵਾਈ ਲੈ ਲੈ, ਨੀਂਦ ਔਰ ਭੁੱਖ ਦੀ ਦਵਾਈ ਉਹ ਹੈ ਨਾਮ। ਸੱਚੇ ਸੋ ਲਿਵ ਲਾਏ, ਇਹਦੇ ਨਾਲ ਲਿਵ ਜੋੜ ਲੈ ਸੱਚੇ ਨਾਲ। ਅੰਦਰ ਤੇਰੇ ਜਿਹੜਾ ਹੈ ਨਾ ਮੂਲ ਸੱਚਾ, ਉਹਦੇ ਨਾਲ ਜੁੜ ਜਾ, ਉਹੋ ਜਿਹਾ ਹੀ ਹੋ ਜਾਏਗਾ। ਉਹਦੇ ਨਾਲ ਧਿਆਨ ਜੋੜ ਜਾਏਗਾ, ਉਹ ਉਹੋ ਜਿਹਾ ਤੈਂ ਬਣਨਾ। ਜੋ ਉਹ ਖਾਂਦਾ ਉਹੀ ਖਾਣਾ, ਜੋ ਉਹ ਪਹਿਨਦਾ ਉਹੀ ਪਹਿਨਣਾ, ਜੋ ਉਹ ਕਰਦਾ ਉਹੀ ਕਰਨਾ, ਜੋ ਉਹ ਸੋਚਦਾ ਉਹੀ ਸੋਚਣਾ, ਬਸ ਉਹੋ ਜਿਹਾ ਹੀ ਹੋ ਗਿਆ। ਆਪਣੇ ਆਪ 'ਚ ਬਦਲਾਅ ਲਿਆ, ਸੋਚ ਬਦਲ ਲੈ, ਖਾਣਾ ਪੀਣਾ ਪਹਿਨਣਾ ਬਦਲ ਲੈ, ਬਸ ਉਹੋ ਜਿਹਾ ਹੀ ਹੋ ਗਿਆ।
ਚੌ ਦਾ ਭਾਵ ਇਹਨਾਂ ਨੇ ਉਚਾਰ ਕਰੇ ਹੋਏ ਚੌ ਦੇ ਅਰਥ ਆਪਾਂ ਕੀ ਕਰਾਂਗੇ?
ਤੂੰ ਸਤ ਸਰੂਪ ਹੀ ਹੈ।
ਬਾਬੀਹਾ ਤੂੰ ਸੱਚ ਚੌ ਸੱਚੇ ਸੋ ਲਿਵ ਲਾਏ।
ਸੱਚ ਦੇ ਵਿੱਚੋਂ ਹੀ ਤੂੰ ਪੈਦਾ ਹੋਇਆ ਹੋਇਆ, ਸੱਚ ਦਾ ਹੀ ਤੂੰ ਪਾਰਟ ਹੈ।
ਅੱਛਾ ਜੀ।
ਜਿਵੇਂ ਵਿੱਚੋਂ ਹੁੰਦਾ ਸੱਚ ਵਿੱਚੋਂ ਹੀ ਤੂੰ ਅਲੱਗ ਹੋਇਆ ਹੋਇਆ, ਆਪਣੇ ਮੂਲ ਤੋਂ ਹੀ ਅਲੱਗ ਹੋਇਆ ਹੋਇਆ, ਸੱਚ ਦੇ ਵਿੱਚੋਂ ਹੀ ਤੂੰ ਜਿਵੇਂ ਦਾਲ ਹੈ।
ਉਹਨਾਂ ਨੂੰ ਐਂ ਲੱਗਦਾ ਵੀ ਸੱਚ ਚੌ ਦਾ ਮਤਲਬ ਵੀ ਤੂੰ ਸੱਚ ਬੋਲ, ਉਹਨਾਂ ਨੇ ਉਚਾਰ ਕਰਤੇ ਚੌ ਦਾ ਮਤਲਬ।
ਨਹੀਂ ਨਹੀਂ ਨਹੀਂ, ਸੱਚ ਚੋਂ ਪੈਦਾ, ਆਪਾਂ ਚੋਂ ਬੋਲਦੇ ਨਹੀਂ ਲਫ਼ਜ਼ ਚੋਂ।
ਠੀਕ ਹੈ ਜੀ। ਬਾਬੀਹਾ ਤੂੰ ਸੱਚ ਚੌ ਭਾਵ
ਸੱਚ ਵਿੱਚੋਂ ਨਿਕਲ ਕੇ ਝੂਠ 'ਚ ਜੁੜ ਗਿਆ, ਲਿਪਟ ਗਿਆ।
ਠੀਕ ਹੈ। ਜਾਂ ਆਪਾਂ ਕਹੀਏ ਇਹ ਮਨ ਪੰਜ ਤੱਤ ਤੇ ਜਨਮਾ ਹੈ ਜੀ, ਇਹ ਪੰਜ ਤੱਤ ਹੀ ਹੈ ਇਹ।
ਹਾਂ,
ਠੀਕ ਹੈ ਜੀ। ਬੋਲਿਆ ਤੇਰਾ ਥਾਇ ਪਵੈ ਗੁਰਮੁਖੀ ਹੋਏ ਅਲਾਏ।
ਜੇ ਗੁਰਮੁਖੀ ਬਣ ਕੇ ਬੋਲੇ ਤਾਂ ਤੇਰਾ ਬੋਲਿਆ ਥਾਂ ਪੈਂਦਾ, ਤਾਂ ਤੇਰਾ ਬੋਲਿਆ ਪ੍ਰਵਾਨ ਹੁੰਦਾ। ਤੇਰਾ ਬੋਲਿਆ ਹੋਇਆ ਤਾਂ ਦਰਗਾਹ 'ਚ ਪ੍ਰਮਾਣ ਹੈ। ਜੇ ਗੁਰਮੁਖੀ ਬੋਲ ਹੋ ਕੇ ਬੋਲੇ, ਜੇ ਗੁਰ ਕੇ ਭਾਣੇ 'ਚ ਬੋਲੇ, ਜੇ ਬੁਲਾਇਆ ਬੋਲੇ ਖਸਮ ਕਾ, ਫੇਰ ਤੇਰਾ ਦਰਗਾਹ 'ਚ ਪ੍ਰਮਾਣ ਬੋਲਿਆ, ਵਰਨਾ ਪ੍ਰਵਾਨ ਨਹੀਂ ਹੈ। ਸੱਚੀ ਬਾਣੀ ਤਾਂ ਹੈ ਤੇਰੀ, ਸੱਚ ਦੇ ਦੁਆਰੇ ਤੇ ਤਾਂ ਪ੍ਰਮਾਣ ਹੈ ਤੇਰਾ ਬੋਲਿਆ ਹੋਇਆ, ਜੇ ਬੁਲਾਇਆ ਬੋਲੇ ਖਸਮ ਕਾ।
ਠੀਕ ਹੈ ਜੀ। ਸ਼ਬਦ ਚੀਨ ਤਿਖ ਉਤਰੈ ਮਨ ਲੈ ਰਜ਼ਾਏ, ਚਾਰੇ ਕੁੰਡਾਂ ਝੋਕ ਵਰਸਦਾ ਬੂੰਦ ਪਵੈ ਸਹਿਜ ਸੁਭਾਏ।
ਜੇ ਗੁਰਬਾਣੀ ਨੂੰ ਖੋਜ ਲਵੇਂ, ਤੇਰੀ ਤਿੱਖ ਜਿਹੜੀ ਹੈ ਤ੍ਰਿਸ਼ਨਾ ਉਤਰ ਜਾਵੇ। ਮੰਨ ਲੈ ਰਜਾਏ, ਜਿਹੜੀ ਭਾਣਾ ਨੂੰ ਮੰਨ ਲਵੇ, ਭਾਣਾ ਹੀ ਬੁੱਝਣਾ ਇਹਦੇ ਚੋਂ, ਗੁਰ ਕੇ ਭਾਣੇ ਨੂੰ ਮੰਨ ਲਵੇ। ਜੇ ਜੇ ਗੁਰਬਾਣੀ ਨੂੰ ਮੰਨ ਲਵੇ, ਖੋਜ ਲਵੇ, ਸਮਝ ਲਵੇ, ਸਮਝ ਕੇ ਬੁੱਝ ਲਵੇ, ਬੁੱਝ ਕੇ ਮੰਨ ਲਵੇ, ਤੇਰੀ ਸਾਰੀ ਤ੍ਰਿਸ਼ਨਾ ਉਤਰ ਜਾਵੇ। ਮੰਨ ਲੈ ਰਜਾਏ, ਰਜਾ ਮੰਨ ਲਵੇ, ਭਾਣਾ ਮੰਨ ਲਵੇ, ਤੇ ਉਤਰ ਜਾਵੇ। ਗੁਰਬਾਣੀ ਜੋ ਕਹਿੰਦੀ ਉਹਨੂੰ ਮੰਨ ਲਵੇ। ਵੀਸ ਵਿਸਵੇ ਗੁਰ ਕਾ ਮਨ ਮਾਨੈ, ਵੀਸ ਵਿਸਵੇ ਜਿਹੜਾ ਗੁਰਬਾਣੀ ਨੂੰ ਮੰਨ ਲੈਂਦਾ ਸਮਝ ਕੇ, ਉਹਦੀ ਤ੍ਰਿਸ਼ਨਾ ਉਤਰ ਜਾਂਦੀ।
ਠੀਕ ਹੈ ਜੀ। ਇੱਥੋਂ ਜਿਹੜੇ ਬਾਬੀਹੇ ਦੇ ਅਰਥ ਬੜੇ ਸਾਫ਼ ਹੋ ਗਏ ਹੈ ਕਿ ਤਿੱਖ ਮਨ ਨੂੰ ਹੈ ਨਾ, ਤੇ ਮਨ ਦੀ ਉਹ ਤਿੱਖ।
ਬਿਲਕੁਲ ਸਾਫ਼ ਹੈ ਅਰਥ ਤਾਂ।
ਠੀਕ ਹੈ। ਉਹਨਾਂ ਨੇ ਪਤਾ ਨਹੀਂ ਫੇਰ ਵੀ ਕਿਉਂ ਉਹ ਸੋਚੀ ਜਾਂਦੇ ਆ ਵੀ ਕੋਈ ਇਹੋ ਜਿਹਾ ਜਾਨਵਰ ਹੁੰਦਾ।
ਬਬੀਹਾ ਉੱਡਣ ਕਰਕੇ ਕਿਹਾ ਹੈ ਨਾ, ਬਬੀਹਾ ਪਰਿੰਦਾ ਪੰਛੀ ਹੈ, ਮਨ ਵੀ ਪੰਛੀ ਹੈ।
ਹਾਂਜੀ, ਉਹ ਜਿਵੇਂ ਦਾੜੀਆਂ ਵਾਸਤੇ ਕਿਹਾ ਸੀ ਉਸ ਤਰ੍ਹਾਂ ਬਬੀਹੇ ਵਾਸਤੇ ਕਿਹਾ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਸ਼ਬਦ ਚੀਨ ਤਿਖ ਉਤਰੇ ਮਨ ਲੈ ਰਜ਼ਾਏ, ਚਾਰੇ ਕੁੰਡਾਂ ਝੋਕ ਵਰਸਦਾ ਬੂੰਦ ਪਵੈ ਸਹਿ ਸੁਭਾਈ।
ਹਾਂ, ਚਾਰੇ ਕੁੰਡਾਂ ਝੋਕ ਵਰਸਦਾ, ਫੇਰ ਚਾਰੇ ਪਾਸੇ ਤੋਂ ਤੇਰੇ ਝੁਕ ਕੇ ਐ ਧਰਤੀ ਨਾਲ ਲੱਗ ਕੇ ਤੇਰੇ ਆਲੇ ਦੁਆਲੇ ਬਾਰਿਸ਼ ਹੋਊਗੀ, ਹੁਕਮ ਤੈਨੂੰ ਸੁਣੂਗਾ, ਫੇਰ ਤੈਨੂੰ ਬੂੰਦ ਪਵੈ ਸਹਿਜ ਸੁਭਾਏ। ਇੱਕ ਇੱਕ ਬੂੰਦ ਫੇਰ ਤੇਰੇ ਐ ਮੂੰਹ ਚ ਆਪੇ ਹੀ ਪੈਂਦੀ ਚਲੀ ਜਾਊਗੀ। ਕਹਿੰਦੇ ਨੇ ਜਦ ਬਾਰਿਸ਼ ਹੁੰਦੀ ਹੈ, ਜਦੋਂ ਬਬੀਹਾ ਪਾਣੀ ਪੀਂਦਾ, ਉਹਦੇ ਕਹਿੰਦੇ ਇੱਥੇ ਗਲੀ ਹੁੰਦੀ ਹੈ, ਉੱਤੇ ਮੂੰਹ ਕਰਦਾ, ਉਹਦਾ ਪਾਣੀ ਤਾਂ ਉਹਦੇ ਅੰਦਰ ਜਾਂਦਾ। ਨਾਮ ਦਾ ਜਿਹੜਾ ਬਾਰਿਸ਼ ਹੈ ਉਹਦਾ ਫਿਰ ਕਹਿੰਦੇ ਵਰਸਦਾ ਜਦ ਫਿਰ ਤੂੰ ਜਿੰਨਾ ਮਰਜ਼ੀ ਪੀ ਜਾ, ਆਨੰਦ ਹੋ।
ਠੀਕ ਹੈ। ਬੂੰਦ ਤੋਂ ਉਹਨਾਂ ਨੂੰ ਲੱਗਦਾ ਵੀ ਬੂੰਦ ਇੱਥੇ ਪੈਂਦੀ ਹੋਊ, ਹੈ ਨਾ ਜੀ?
ਵੀ ਉਹ ਕੋਈ ਜਾਨਵਰ ਹੋਊ, ਉਹਦੇ ਗਲੀ ਹੁੰਦੀ ਹੈ ਜੀ ਇੱਥੇ, ਉਹ ਜੀ ਉਹ ਫਲਾਨਾ, ਇਹ ਜਿਹੀਆਂ ਬਣਾਈਆਂ ਹੋਈਆਂ ਗੱਲਾਂ।
ਠੀਕ ਹੈ। ਚੇਤਨ ਦੀ ਗੱਲ ਨਹੀਂ ਸਮਝ ਆਈ, ਬਸ ਉਹ ਬਾਹਰੇ ਬਾਹਰ ਟੋਲੇ ਤੇ ਭਰਮ ਭੁਲਾਈ।
ਹਾਂਜੀ
ਹਾਂਜੀ। ਜਲ ਹੀ ਤੇ ਸਭ ਉਪਜੈ ਬਿਨ ਜਲ ਪਿਆਸ ਨਾ ਜਾਏ, ਨਾਨਕ ਹਰੀ ਜਲ ਜਿਨ ਪੀਆ ਤਿਸ ਭੁੱਖ ਨਾ ਲਾਗੈ ਆਏ।
ਜਿਵੇਂ ਪਾਣੀ ਤੋਂ ਹੀ ਸਾਰਾ ਕੁਝ ਸ੍ਰਿਸ਼ਟੀ ਪੈਦਾ ਹੋਈ ਹੈ, ਸਰੀਰ ਜਿਹੜੇ ਨੇ ਪਾਣੀ ਤੋਂ ਪੈਦਾ ਹੁੰਦੇ ਨੇ। ਜਿਹੜੀ ਪਿਆਸ ਲੱਗਦੀ ਹੈ ਸਰੀਰ ਕਰਕੇ ਸਾਨੂੰ ਬਾਹਰਲੇ ਕਰਕੇ, ਉਹ ਪਾਣੀ ਨਾਲੇ ਬੁਝਦੀ ਹੈ, ਪਾਣੀ ਨੂੰ ਦੂਰ ਕਰਦਾ। ਇਵੇਂ ਹੁਕਮ ਨਾਲ ਜਿਹੜੇ ਸਾਡੇ ਜਿਹੜੇ ਪੈਦਾ ਹੋਏ ਹੋਏ ਨੇ, ਜਿਹੜੇ ਅੰਦਰ ਆਤਮਾ ਹੁਕਮ ਨਾਲ ਵੱਖਰੀ ਹੋਈ ਹੋਈ ਹੈ, ਹੁਕਮ ਨਾਲ ਜਨਮ ਹੋਇਆ ਉਹਦਾ, ਵੱਖਰੀ ਹੋਈ ਹੈ ਆਪਣੇ ਮੂਲ ਤੋਂ। ਹੁਕਮਾਂ ਨੂੰ ਬੁੱਝ ਕੇ ਹੁਕਮ ਦੇ ਵਿੱਚ ਉਹਨਾਂ ਦੀ ਜਿਹੜਾ ਜਲ ਹੈ ਉਹ ਉਹਦੇ ਨਾਲੇ ਹੁਕਮ ਨਾਲ ਜੁੜੇ ਤੇ ਪਿਆਸ ਜਾਣੀ ਉਹਨਾਂ ਦੀ, ਨਾਮ ਨਾਲ ਪਿਆਸ ਬੁਝਣੀ ਆ। ਜੋ ਚੀਜ਼ ਜਿੱਥੋਂ ਪੈਦਾ ਹੁੰਦੀ ਹੈ ਉਸੇ ਨਾਲ ਉਹਦੀ ਪਿਆਸ ਬੁਝਦੀ ਹੈ। ਬਾਹਰਲਾ ਸਰੀਰ ਪਾਣੀ ਤੋਂ ਪੈਦਾ ਹੋਇਆ, ਇਹਦੀ ਪਿਆਸ ਪਾਣੀ ਤੋਂ ਬੁਝੂਗੀ। ਅੰਦਰਲਾ ਸਰੀਰ ਰਾਮੋਦਕ ਤੋਂ ਪੈਦਾ ਹੋਇਆ ਹੋਇਆ, ਉਹਦੀ ਰਾਮੋਦਕ ਨਾਲ ਪਿਆਸ ਦੂਰ ਹੋਊਗੀ।
ਠੀਕ ਹੈ। ਤਾਂ ਹੀ ਕਿਹਾ ਜੀ, ਨਾਨਕ ਹਰੀ ਜਲ ਜਿਨ ਪੀਆ ਤਿਸ ਭੂਖ ਨਾ ਲਾਗੇ।
ਹਾਂ, ਹਰੀ ਦਾ ਜਿਹੜਾ ਗਿਆਨ ਹੈ, ਹਰੀ ਜਲ ਉਹੀ ਹੈ, ਰਾਮ ਉਦਕ ਉਹੀ ਹੈ, ਰਾਮ ਦਾ ਜਿਹੜਾ ਨਾਮ ਹੈ, ਰਾਮ ਦਾ ਨਾਮ, ਰਾਮ ਦਾ ਗਿਆਨ, ਰਾਮ ਦੀ ਸੋਝੀ, ਉਹੀ ਰਾਮ ਉਦਕ ਹੈ। ਜਿਹਨੂੰ ਉਹ ਸਮਝ ਆ ਗਈ ਉਹਦੀ ਤ੍ਰਿਸ਼ਨਾ ਉਤਰ ਗਈ, ਭੁੱਖ ਉਤਰ ਗਈ।
ਠੀਕ ਹੈ ਜੀ, ਗੱਲ ਇਹ ਸਾਰੀ ਨਿਰਾਕਾਰੀ ਹੋਈ ਹੈ ਤੇ ਆਪਾਂ ਨਿਰਾਕਾਰੀ ਅਰਥ ਜੇ ਕਰਾਂਗੇ ਤਾਂ ਹੀ ਆਪਣੀ ਗੱਲ ਪੱਲੇ ਪੈ ਸਕਦੀ ਹੈ ਜੀ।
ਕਵਿਤਾ ਥੋੜੀ ਹੈ, ਬ੍ਰਹਮ ਵਿਚਾਰ ਹੈ।
ਬਾਬੀਹਾ ਤੂੰ ਸਹਿਜ ਬੋਲ ਸੱਚੈ ਸ਼ਬਦ ਸੁਭਾਏ, ਸਭ ਕਿਛ ਤੇਰੇ ਨਾਲ ਹੈ ਸਤਿਗੁਰ ਦੀਆ ਦਿਖਾਏ।
ਬਾਬੀਹੇ ਨੂੰ ਕਿਹਾ ਵੀ ਤੂੰ ਟਿਕ ਕੇ ਬੋਲ, ਜਾਗਰਤ ਅਵਸਥਾ ਚ ਹੋ ਕੇ ਬੋਲ। ਸੁਪਨੇ 'ਚ ਜਿਹੜਾ ਬਰੜਾਉਂਦਾ ਬੋਲਣਾ ਨਹੀਂ ਹੁੰਦਾ, ਸੁਪਨੇ 'ਚ ਬਰੜਾਉਣਾ ਹੁੰਦਾ। ਤੇ ਜਿਹੜੇ ਸੁਪਨੇ ਦੀ ਜੀਵਨ ਸੁਪਨਾ ਸਮਾਨ ਹੈ, ਜਿਹਨੂੰ ਅਸੀਂ ਜਾਗਰਤ ਅਵਸਥਾ ਕਹਿੰਦੇ ਹਾਂ, ਜਾਗਰਤ ਨਹੀਂ ਹੈ ਅਸਲ ਦੇ ਵਿੱਚ ਇਹ ਅਵਸਥਾ। ਜਦ ਅਸੀਂ ਕੱਚੀ ਬਾਣੀ ਔਰ ਪੱਕੀ ਬਾਣੀ ਦਾ ਜਿੰਨਾ ਚਿਰ ਸਾਨੂੰ ਅੰਤਰ ਦਾ ਨਹੀਂ ਪਤਾ ਹੈ, ਓਨਾ ਚਿਰ ਅਸੀਂ ਸਹਿਜ ਅਵਸਥਾ 'ਚ ਨਹੀਂ ਹੈਗੇ। ਜਦੋਂ ਤੱਕ ਸੱਚ ਦਾ ਵਿਖਿਆਨ ਨਹੀਂ ਕਰ ਸਕਦੇ, ਸੱਚ ਬੋਲ ਨਹੀਂ ਸਕਦੇ, ਓਨਾ ਚਿਰ ਅਸੀਂ ਜਾਗਰਤ ਅਵਸਥਾ ਵਿੱਚ ਨਹੀਂ ਹੈਗੇ। ਆਤਮਾ ਦੇ ਲੈਵਲ ਤੇ ਬੋਲੀ ਹੈ ਜੀ, ਬ੍ਰਹਮ ਵਿਚਾਰ ਦੀ ਬੋਲੀ ਹੈ, ਬ੍ਰਹਮ ਵਿਦਿਆ। ਜਿੰਨਾ ਚਿਰ ਸਾਨੂੰ ਗਿਆਨ ਨਹੀਂ ਬ੍ਰਹਮ ਵਿਦਿਆ ਦਾ, ਅਸੀਂ ਜਾਗਰਤ ਨਹੀਂ ਹੈਗੇ। ਸੰਸਾਰ ਦੀ ਬੋਲੀ ਆਪ ਜਾਤਾ ਕਹੇ ਜਾਤੇ ਕੋ ਆਇਆ, ਪੁੱਠੀ ਬੋਲੀ ਹੈ। ਸਹਿਜ ਅਵਸਥਾ ਚੋਂ ਕੇ ਬੋਲ, ਜਾਗ ਕੇ ਬੋਲ। ਇਹ ਬਾਣੀ ਧੁਰ ਕੀ ਬਾਣੀ ਹੈ, ਬੁਲਾਇਆ ਬੋਲ। ਜਾਂ ਜਾਗਦਾ ਫਿਰ ਬੁਲਾਇਆ ਬੋਲਦਾ, ਜੇ ਸੁੱਤਾ ਪਿਆ ਉਹ ਆਪਣੇ ਆਪ ਬੋਲਦਾ, ਜਾਗਿਆ ਹੋਇਆ ਜੇ ਬੁਲਾਇਆ ਬੋਲਦਾ। ਖਸਮ ਦਾ ਬੁਲਾਇਆ ਬੋਲ, ਸਹਿਜ ਅਵਸਥਾ ਚ ਹੋ ਕੇ ਬੋਲ।
ਸਭ ਕਿਛ ਤੇਰੇ ਨਾਲ ਹੈ ਸਤਿਗੁਰੂ ਦੀਆ ਦਿਖਾਏ।
ਸੱਚੇ ਸ਼ਬਦ ਨਾਲ, ਜਿਹੜਾ ਸ਼ਬਦ ਗੁਰੂ ਨਾਲ ਜੁੜ ਕੇ ਬੋਲ, ਤੇਰੇ ਨਾਲ ਹੀ ਹੈ। ਤੈਨੂੰ ਸੁਣਦਾ ਤਾਂ ਨਹੀਂ, ਸੁੱਤਾ ਪਿਆ ਤਾਂ ਨਹੀਂ ਸੁਣਦਾ, ਜਾਗੇਗਾ ਤੈਨੂੰ ਸੁਣ ਜਾਣਾ ਸ਼ਬਦ। ਬਿਨਾਂ ਕੰਨਾਂ ਤੇ ਸੁਣਨ ਵਾਲੀ ਬਾਣੀ ਜਾਂ ਸੁਣੂਗੀ ਜਾਂ ਜਾਗੂਗਾ, ਇਹ ਪਹਿਲਾਂ ਨਹੀਂ ਸੁਣਦੀ, ਸੁੱਤੇ ਨੂੰ ਨਹੀਂ ਸੁਣਦੀ ਹੁੰਦੀ। ਸੱਚੇ ਸ਼ਬਦ ਸੁਭਾਏ, ਸੱਚੇ ਸ਼ਬਦ ਨਾਲ ਜੁੜ ਕੇ ਬੋਲ, ਉਹਦੀ ਭਾਵਨਾ ਵਿਅਕਤ ਕਰ ਸੱਚੇ ਸ਼ਬਦ ਦੀ। ਸੱਚੇ ਸ਼ਬਦ ਨੂੰ ਬੋਲਿਆ ਨਹੀਂ ਜਾ ਸਕਦਾ, ਸੱਚੇ ਸ਼ਬਦ ਦੀ ਭਾਵਨਾ ਵਿਅਕਤ ਕੀਤੀ ਜਾ ਸਕਦੀ ਹੈ। ਹੁਕਮ ਦੱਸਿਆ ਨਹੀਂ ਜਾ ਸਕਦਾ, ਹੁਕਮ ਬਾਰੇ ਦੱਸਿਆ ਜਾ ਸਕਦਾ। ਸਭ ਕੁਝ ਤੇਰੇ ਨਾਲ ਹੈ, ਸਭ ਕੁਝ ਤੇਰੇ ਨਾਲ ਹੈ, ਨਾਮ ਤੇਰੇ ਨਾਲ ਹੀ ਹੈ, ਹੁਕਮ ਤੇਰੇ ਨਾਲ ਹੀ ਹੈ। ਸਤਿਗੁਰ ਦਿਖਾਏ, ਸਤਿਗੁਰ ਨੇ ਸੱਚ ਦੇ ਗਿਆਨ ਨੇ ਇਹ ਦਿਖਾਤਾ ਤੈਨੂੰ, ਸਮਝਾਤਾ ਤੈਨੂੰ ਕਿ ਤੇਰੇ ਨਾਲ ਹੈ। ਸੱਚ ਦਾ ਗਿਆਨ ਜਦ ਹੋਇਆ, ਜਾਗਿਆ ਜਦ ਤੈਨੂੰ ਪਤਾ ਲੱਗ ਗਿਆ ਵੀ ਨਾਲ ਹੀ ਹੈ ਸਭ ਕੁਝ। ਜਿਹਨੂੰ ਬਾਹਰ ਟੋਲਦਾ ਸੀ ਉਹ ਤਾਂ ਤੇਰੇ ਨਾਲ ਹੀ ਹੈ। ਹਾਂਜੀ,
ਇਹ ਜਿਹੜਾ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਉਹ ਇਹਦੇ ਨਾਲੋਂ ਅਲੱਗ ਹੈ, ਸਭ ਕੁਝ ਤੇਰੇ ਨਾਲ ਹੈ।
ਹਾਂ, ਉਹਦੇ ਨਾਲੋਂ ਅਲੱਗ ਹੈ। ਹੁਕਮ ਰਜਾਈ ਚੱਲਣਾ ਤਾਂ ਪ੍ਰਮਾਣ ਹੈ ਦਰਗਾਹ ਦੇ ਵਿੱਚ। ਜਿਹੜਾ ਪੁੰਨ ਪਾਪ ਦਾ ਲੇਖਾ ਉਹ ਕਹਿੰਦਾ ਉਹ ਤਾਂ ਉਹਦੇ ਕਰਕੇ ਤਾਂ ਜਨਮ ਹੀ ਹੋਇਆ। ਹੁਣ ਜਿਹੜਾ ਜਨਮ ਲਈ ਫਿਰਦਾ ਨਾਲ ਤੇ ਉਹ ਇਸੇ ਕਰਕੇ ਤੇਰੇ ਇਹੀ ਨਾਲ ਹੁਣ ਥਾਈਆਂ। ਪੁੰਨ ਪਾਪ ਦਾ ਲੇਖਾ ਹੀ ਤੇਰੇ ਜਨਮ ਦਾ ਕਾਰਨ ਹੁਣ ਥਾਈਂ ਤੇ ਜਨਮਾਂ ਦਾ। ਜਦੋਂ ਛੱਡ ਦਿੱਤਾ ਪੁੰਨ ਪਾਪ ਤਾਂ ਹੁਕਮ ਦੇ ਵਿੱਚ ਹੋ ਗਿਆ, ਬਸ ਫਿਰ ਚੱਲਣਾ, ਫਿਰ ਤਾਂ ਇੱਥੋਂ ਦਰਗਾਹ ਚਲੇ ਗਏ। ਇੱਥੋਂ ਛੁਟਕਾਰੇ ਦਾ ਰਸਤਾ ਹੁਕਮ ਹੈ, ਲੇਖਾ ਛੁਟਕਾਰਾ ਨਹੀਂ ਹੈ।
ਠੀਕ ਹੈ ਜੀ, ਸਭ ਕੁਝ ਤੇਰੇ ਨਾਲ ਹੈ ਸਤਿਗੁਰੂ ਦੀਆ ਦਿਖਾਏ, ਠੀਕ ਹੈ ਜੀ।
ਸਮਝਾਤੀ।
ਆਪ ਪਛਾਣਹਿ ਪ੍ਰੀਤਮ ਮਿਲੈ ਵੁਠਾ ਸ਼ਹਿਬਰ ਲਾਏ, ਝਿਮ ਝਿਮ ਅੰਮ੍ਰਿਤ ਵਰਸਦਾ ਤ੍ਰਿਸ਼ਨਾ ਭੁੱਖ ਸਭ ਜਾਏ।
ਹੁਣ ਆਪ ਪਛਾਣੇ ਲੱਗ ਲਿਖਿਆ, ਹੁਣ ਆਪਣੇ ਆਪ ਨੂੰ ਕੌਣ ਨਹੀਂ ਪਛਾਣਦਾ?
ਨਹੀਂ ਨਹੀਂ, ਆਪਣੇ ਆਪ ਨੂੰ ਅਸੀਂ ਜਾਣਦੇ ਵੀ ਨਹੀਂ, ਆਪਣੇ ਆਪ ਨੂੰ ਪਛਾਣਦੇ ਵੀ ਨਹੀਂ। ਸਰੀਰ ਨੂੰ ਆਪਣਾ ਆਪ ਕਹੀ ਜਾਂਦੇ, ਸਰੀਰ ਆਪਣਾ ਆਪਾ ਨਹੀਂ ਹੈ। ਜਦ ਇਹ ਨਿਕਲ ਜਾਂਦਾ ਸਰੀਰ ਚੋਂ, ਸਰੀਰ ਤਾਂ ਇੱਥੇ ਹੀ ਰਹਿ ਜਾਂਦਾ, ਫਿਰ ਆਪਣਾ ਆਪ ਕੀ? ਜੇ ਆਪਣਾ ਆਪ ਹੋਵੇ ਨਾਲ ਨਾ ਜਾਵੇ ਸਰੀਰ ਇਹਦੇ। ਨਾ ਸਰੀਰ ਲੈ ਕੇ ਆਇਆ ਨਾ ਲੈ ਕੇ ਜਾਣਾ। ਆਇਆ ਸੀ ਜਿਹੜਾ ਲੈਣ, ਉਹ ਕੌਣ ਹੈ ਉਹਨੂੰ ਪਛਾਣ। ਜਿਹੜਾ ਲਾਹਾ ਲੈਣ ਆਇਆ ਸੀ ਉਹਨੂੰ ਪਛਾਣ, ਤੇਰਾ ਆਪਣਾ ਆਪ ਹੈ। ਉਹ ਨਿਰਾਕਾਰ ਆਪ ਹੈ ਤੂੰ ਨਿਰਾਕਾਰ ਦੀ ਪਛਾਣ ਕਰ, ਆਪਣੇ ਸਰੂਪ ਦੀ, ਨਿੱਜੀ ਸਰੂਪ ਦੀ ਪਛਾਣ ਕਰ। ਆਪਣਾ ਆਪ ਪਛਾਣ, ਆਪ ਪਛਾਣ, ਜਿਹੜਾ ਆਪ ਪਛਾਣ ਲਿਆ ਪ੍ਰੀਤਮ ਮਿਲਿਆ। ਉਹ ਪਹਿਲਾਂ ਸਰੀਰ ਵਿੱਚੋਂ ਮਨ ਪਛਾਣਿਆ, ਮਨ ਦੇ ਵਿੱਚ ਪ੍ਰੀਤਮ ਤੇਰੇ ਮਨ, ਮਨ ਮੈਂ ਆਪ। ਜੇ ਆਪ ਪਛਾਣ ਲਵੇ, ਜੇ ਮਨ ਆਪਣੇ ਆਪ ਨੂੰ ਜਾਣ ਲਵੇ, ਪਛਾਣ ਲਵੇ, ਤਾਂ ਪ੍ਰੀਤਮ ਵੀ ਵਿੱਚੋਂ ਮਿਲ ਜਾਂਦਾ। ਪ੍ਰੀਤਮ ਮਿਲੇ, ਵਿੱਚ ਹੀ ਹੈ ਇਹਦੇ ਪ੍ਰੀਤਮ। ਆਪਣੇ ਆਪ ਨੂੰ ਨਹੀਂ ਦੇਖਦਾ, ਬਾਹਰ ਦੇਖਦਾ ਅੱਖਾਂ ਨਹੀਂ। ਆਪਣੇ ਆਪ ਨੂੰ ਦੇਖਣ ਵਾਸਤੇ ਬਾਹਰਲੀਆਂ ਅੱਖਾਂ ਦੀ ਲੋੜ ਨਹੀਂ, ਅੰਤਰ ਧਿਆਨ ਲਾਉਣ ਦੀ ਲੋੜ ਹੈ। ਪ੍ਰੀਤਮ ਮਿਲੇ,
ਵੁਠਾ ਸ਼ਹਿਬਰ ਲਾਏ।
ਬਸ ਫਿਰ ਕੀ ਹੈ? ਫੇਰ ਉਹ ਸ਼ਬਦ ਗੁਰੂ ਪ੍ਰਗਟ ਹੋ ਜਾਂਦਾ, ਉਹੀ ਹੈ ਬੁਲਾਇਆ, ਬੁਲਾਉਣ ਲੱਗ ਜਾਂਦਾ, ਬੁੱਠਾ ਸ਼ਹਿਬਰ ਲਾਏ। ਫਿਰ ਵਰਸ ਜਾਂਦਾ, ਉਹ ਵਰਸ ਜਾਂਦਾ, ਨਾਮ ਦੀ ਬਾਰਿਸ਼ ਹੋ ਜਾਂਦੀ ਹੈ, ਹੁਕਮ ਪ੍ਰਗਟ ਹੋ ਜਾਂਦਾ ਹੈ। ਇੱਕ ਹੋਏ ਤਾਂ ਉੱਗ ਉੱਗਿਆ ਆਉਂਦਾ ਹੈ ਵਿੱਚੋਂ, ਬੱਦਲ ਚੋਂ ਹੀ ਉਗਦਾ, ਸਭ ਕੁਝ ਵਿੱਚੋਂ ਹੀ ਉਗਦਾ। ਬੁੱਠਾ ਸ਼ਹਿਬਰ ਲਾਏ, ਅੰਮ੍ਰਿਤ ਵਰਸਦਾ, ਬੱਚੇ ਵਿੱਚੋਂ ਵਰਸਦਾ, ਹੁਣ ਵੀ ਵਰਸਦਾ, ਚਿਮ ਚਿਮ ਹਰ ਵਕਤ ਵਰਸਦਾ ਰਹਿੰਦਾ, ਪਰ ਕੋਈ ਕੋਈ ਕਣੀ ਡਿੱਗਦੀ ਰਹਿੰਦੀ ਹੈ, ਸ਼ਹਿਬਰ ਲਾ ਕੇ ਨਹੀਂ ਵਰਸਦਾ। ਜਦ ਆਪ ਪਛਾਣ ਲੈਂਦਾ ਫਿਰ ਸ਼ਹਿਬਰ ਲਾ ਕੇ ਵਰਸਦਾ। ਕਣਮਣ ਕਣਮਣ ਸਦਾ ਹੀ ਹੁੰਦੀ ਰਹਿੰਦੀ ਹੈ। ਉਹ ਸੰਕੇਤ ਆ ਵੀ ਹੈਗਾ ਅੰਦਰ, ਅੰਤਰ ਆਤਮਾ ਦੀ ਆਵਾਜ਼ ਦੱਸਦੀ ਹੈ ਵੀ ਇਹਦੇ ਵਿੱਚ ਪਾਣੀ ਬਹੁਤ ਹੈ, ਮੇਘੇ ਚ ਜੇ ਵਰਸਣ ਲੱਗ ਜਾਵੇ ਤਾਂ ਸ਼ਹਿਬਰ ਵੀ ਲਾ ਸਕਦਾ। ਜਿਵੇਂ ਜਿਵੇਂ ਅੰਮ੍ਰਿਤ ਵਰਸਦਾ ਤਿਸਨਾ ਭੁੱਖ ਸਭ ਜਾਏ, ਤ੍ਰਿਸ਼ਨਾ ਭੁੱਖ ਸਾਰੀ ਚਲੀ ਜਾਣੀ ਹੈ। ਜਿੱਥੋਂ ਚਿਮ ਚਿਮ ਵਰਸਦਾ ਇੱਥੋਂ ਸ਼ਹਿਬਰ ਲਾਉਣੀ ਹੈ ਤਾਂ ਤ੍ਰਿਸ਼ਨਾ ਭੁੱਖ ਮਾਇਆ ਦੀ ਸਭ ਦੂਰ ਹੋ ਜਾਣੀ ਹੈ, ਮਾਇਆ ਦੀ ਭੁੱਖ ਰਹਿਣੀ ਹੋਈ। ਹਾਂਜੀ,
ਕੂਕ ਪੁਕਾਰ ਨਾ ਹੋਵਈ, ਜੋਤੀ ਜੋਤ ਮਿਲਾਏ। ਨਾਨਕ ਸੁਖੀ ਸਵਨ ਸੁਹਾਗਣੀ, ਸੱਚੇ ਨਾਮ ਸਮਾਏ।
ਤਾਂ ਤ੍ਰਿਸ਼ਨਾ ਭੁੱਖ ਉਤਰ ਜਾਣੀ ਹੈ, ਚਲੀ ਜਾਣੀ ਹੈ। ਫਿਰ ਆ ਮਾਇਆ ਦੀ ਜਿਹੜੀ ਦੌੜ ਹੈ, ਮਾਇਆ ਦੀ ਦੌੜ ਜਿਹੜੀ ਕੂਕ ਪੁਕਾਰ ਹੈ, ਇਹ ਖਤਮ ਹੋ ਜਾਣੀ ਹੈ। ਮਾਇਆ ਦੀ ਦੌੜ, ਮਾਇਆ ਦੀ ਭੁੱਖ ਖਤਮ ਹੋ ਜਾਣੀ ਹੈ, ਇਹ ਉਤਰ ਜਾਣੀ ਹੈ। ਕੂਕ ਪੁਕਾਰ ਨਾ ਹੋਵੇ ਇਹ ਰਹਿਣੀ ਹੋਣੀ। ਮਾਇਆ ਦੀ ਤਾਂ ਡਿਮਾਂਡ ਨਹੀਂ ਕਰਨੀ, ਫਿਰ ਮਾਇਆ ਮੰਗਣੀ ਨਹੀਂ। ਰੋਜ਼ ਕੂਕ ਪੁਕਾਰੇ ਹੁੰਦੀ ਹੈ, ਅਰਦਾਸਾਂ ਜ਼ੋਰ ਕੀ ਹੁੰਦੀ ਹੈ। ਜਿਹੜੀਆਂ ਅਸੀਂ ਅਰਦਾਸਾਂ ਮਾਇਆ ਦੀਆਂ ਮੰਨਦੇ ਹਾਂ, ਉਹਨੂੰ ਇਹ ਕੂਕ ਪੁਕਾਰ ਕਿਹਾ ਹੋਇਆ ਅਸਲ ਦੇ ਵਿੱਚ। ਜਿਹੜੇ ਅਖੰਡ ਪਾਠ ਕਰਕੇ, ਸਹਿਜ ਪਾਠ ਕਰਕੇ ਜਾਂ ਊਂ ਪਾਠ ਕਰਕੇ ਜਾਂ ਕਿਤੇ ਵੈਸੇ ਗੁਰਦੁਆਰੇ ਜਾ ਕੇ ਅਸੀਂ ਅਰਦਾਸ ਕਰਦੇ ਹਾਂ, ਮਾਇਆ ਮੰਗਦੇ ਹਾਂ, ਉਹਨੂੰ ਕੂਕ ਪੁਕਾਰ ਕਿਹਾ ਹੋਇਆ। ਕੂਕ ਪੁਕਾਰ ਨਾ ਹੋਵੇ, ਜੋਤੀ ਜੋਤ ਮਿਲਾਏ, ਜੋਤੀ ਜੋਤ ਮਿਲ ਜਾਂਦੀ।
ਜੋਤੀ ਜੋਤ ਮਿਲ ਜਾਂਦੀ ਹੈ, ਫਿਰ ਕੂਕ ਪੁਕਾਰ ਨਹੀਂ ਹੁੰਦੀ। ਨਾਨਕ
ਸੁਖੀ ਸਵਣ ਸੁਹਾਗਣੀ ਸੱਚੈ ਨਾਮੀ ਸਮਾਏ।
ਹਾਂ, ਸੁਖੀ ਸਭਨ ਸੁਹਾਗਣੀ। ਸੁਹਾਗਣੀ ਜਿਹੜੀ ਆਪਣੇ ਸੁਰਤ ਜਦੋਂ ਸ਼ਬਦਾਂ ਮਿਲ ਜਾਂਦੀ ਹੈ ਤੇ ਬੁੱਧ ਸੁਹਾਗਣੀ ਹੋ ਜਾਂਦੀ। ਸੁਰਤ ਸ਼ਬਦਾਂ ਮਿਲੀ ਰਹਿੰਦੀ ਹੈ ਤੇ ਬੁੱਧ ਸੁਹਾਗਣੀ। ਸੁਖੀ ਸਭਨ, ਬਸ ਕੰਮ ਉਹਦਾ ਨਿਬੜ ਗਿਆ। ਫਿਰ ਉਹਨੇ ਜੋ ਕਰਨਾ ਸੀ ਕਰ ਲਿਆ, ਉਦੋਂ ਗਾਂਹ ਦਾ ਕੰਮ ਤਾਂ ਸਤਿਗੁਰ ਦਾ। ਜਦੋਂ ਟਿਕ ਜਾਂਦਾ ਮਨ, ਫਿਰ ਗਾਂਹ ਦਾ ਕੰਮ ਸਤਿਗੁਰ ਦਾ। ਫਿਰ ਘਰ ਬੈਸੋ ਹਰਜਨ ਪਿਆਰੇ, ਤੁਸੀਂ ਫਿਰ ਕਹੋ ਕੇ ਬਹਿ ਜਾਓ, ਸਤਿਗੁਰ ਤੁਮਰੇ ਕਾਜ ਸਵਾਰੇ। ਅੱਗਾ ਅੱਗੇ ਕੰਮ ਸਤਿਗੁਰ ਦਾ, ਇਹਦਾ ਕੰਮ ਕੋਈ ਨਹੀਂ ਰਿਹਾ। ਅੱਗੇ ਤਾਂ ਸ਼ਬਦ ਗੁਰੂ ਦਾ ਹੀ ਕੰਮ ਹੈ। ਸੁਹਾਗਣੀ ਸੱਚੇ ਨਾਮ
ਸਮਾਏ।
ਹਾਂ, ਸਮਾ ਕੇ।
ਅੱਛਾ, ਜਦੋਂ ਸੱਚੇ ਨਾਮ 'ਚ ਸਮਾ ਜਾਂਦੀ ਹੈ ਤਾਂ ਸੁਖੀ ਵਸਦੀ ਹੈ ਜੀ ਸੋਵਣ।
ਮਿਲ ਗਿਆ ਜਾਂ ਨਾਮ ਮਿਲ ਗਿਆ, ਸੱਚ ਦਾ ਗਿਆਨ ਮਿਲ ਗਿਆ ਤਾਂ ਸੁਖੀ ਸੁਖੇ ਸੁੱਖ ਹੈ, ਮਾਇਆ ਛੁੱਟ ਗਈ, ਸੁੱਖ ਜਾਤੇ ਹੀ ਸ਼ੁਰੂ ਹੋ ਗਿਆ। ਉਹ ਫਿਰ ਗਾਹਾਂ ਪਰਮ ਸੁੱਖ ਹੈ ਅੱਗੇ, ਉਹ ਨਾਮ ਨਾਲ ਜਿਹੜਾ ਹੈ ਨਾ ਉਹ ਪਰਮ ਸੁੱਖ।
ਤੇ ਇਹ ਜਿਹੜੀ ਦੋ ਪਦਾਰਥ ਦੀ ਅਵਸਥਾ ਆ ਗਈ ਹੈ ਜੀ।
ਹਾਂਜੀ ਹਾਂਜੀ।